ਬਹੁਤ ਸਾਰੇ ਲੋਕ ਜਿਹੜੇ ਇੱਥੇ ਮਹਾਕੁੰਭ ਦੇਖਣ ਆਏ ਨੇ, ਐਨ ਆਰ I ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਇਸ ਮੇਲੇ ਦੀਆਂ, ਬਹੁਤ ਬਹੁਤ ਵਧਾਈਆਂ। ਪ੍ਰਬੰਧ ਸ਼ੁਰੂ ਕਰਨੇ ਤੇ ਪ੍ਰਬੰਧ ਹਰ ਸਾਲ ਕਰਨੇ ਔਰ ਇਹਨੂੰ ਤਪੱਸਿਆ ਵਾਂਗ ਨਿਭਾਉਣਾ ਬਹੁਤ ਔਖਾ ਹੁੰਦਾ। ਸਾਰੇ ਹੀ ਪ੍ਰਬੰਧਕਾਂ ਨੂੰ ਜੋੜ ਕੇ ਰੱਖਣਾ, ਐਨ ਆਰ I ਵੀਰਾਂ ਨੂੰ ਜੋੜ ਕੇ ਰੱਖਣਾ ਔਰ ਹਿੱਸਾ ਲੈਣਾ, ਇਹ ਛੋਟੀ ਪ੍ਰਕਿਰਿਆ ਨਹੀਂ ਹੁੰਦੀ। ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਖਾਨਪੁਰ ਢੱਡੇ ਵੱਲੋਂ ਬਖੂਬੀ ਨਿਭਾਈਆਂ ਜਾ ਰਹੀਆਂ। ਅੱਜ ਹੋਰ ਵੀ ਪੰਜਾਬ ਵਾਸਤੇ ਇੱਕ ਵਧਾਈ ਦਾ ਦਿਨ ਹੈ ਕਿ ਅੱਜ ਬਜਟ ਪੇਸ਼ ਹੋਇਆ ਸੀ ਸਾਡਾ ਪੱਚੀ ਛੱਬੀ ਦਾ, ਜਿਹਦੇ ਵਿੱਚ ਸਰਕਾਰ ਨੇ ਇੰਨਾ ਖੁਸ਼ ਕਰ ਦਿੱਤਾ ਹੋਇਆ, ਸਾਨੂੰ ਖੁਦ ਨੂੰ ਖੁਸ਼ ਕਰ ਦਿੱਤਾ ਕਿ ਇੰਨੇ ਪ੍ਰੋਜੈਕਟ ਲੈ ਕੇ ਆਏ ਆ, ਇੰਨੀਆਂ ਰਹਿਮਤਾਂ ਹੋਈਆਂ ਨੇ, ਤੁਸੀਂ ਪੁੱਛੋ ਨਾ ਕਿ ਅੱਜ ਬਾਗੋ ਬਾਗ ਹੋਏ ਪਏ ਆ। ਔਰ ਸਭ ਤੋਂ ਖਾਸ ਕੰਮ ਜਿਹੜਾ ਕੀਤਾ ਉਹ ਇਹ ਕਿ ਸਾਰੇ ਵਿਧਾਇਕਾਂ ਨੂੰ ਪੰਜ ਪੰਜ ਕਰੋੜ ਰੁਪਈਆ ਉਹਨਾਂ ਦੇ ਆਪਣੇ ਵਾਸਤੇ ਅਲੱਗ ਤੋਂ ਦਿੱਤਾ ਗਿਆ, ਜਿਹੜੀਆਂ ਸਰਕਾਰ ਦੀਆਂ ਸਕੀਮਾਂ ਨੇ ਉਸ ਤੋਂ ਇਲਾਵਾ ਵੀ। ਇਹਦੇ ਨਾਲ ਸਾਡੇ ਸੁਪਨੇ ਪੂਰੇ ਹੋਣਗੇ, ਸਾਡੇ ਨਗਰਾਂ ਦੇ ਵਿੱਚ ਜਿੱਥੇ ਜਿੱਥੇ ਵੀ ਕੰਮ ਦੀ ਜ਼ਰੂਰਤ ਹੋਏਗੀ ਉਹ ਪੂਰੇ ਹੋਣਗੇ। ਸਰਕਾਰ ਵੱਲੋਂ ਚੱਲੇ ਇਹ ਪਹਿਲੀ ਵਾਰੀ ਹੋਇਆ। ਇਤਿਹਾਸਕ ਕੰਮ ਕਰਦੇ ਨੇ ਮਾਨ ਸਾਹਿਬ, ਇਤਿਹਾਸਕ ਕੰਮ ਬਜਟ ਦੇ ਵਿੱਚ ਹੋਰ ਬਹੁਤ ਸਾਰੇ ਕੀਤੇ ਨੇ। ਅਨੁਸੂਚਿਤ ਜਾਤੀਆਂ ਜਿਹੜੀਆਂ ਕਾਰਪੋਰੇਸ਼ਨ ਦੇ ਜਿਨ੍ਹਾਂ ਨੇ ਲੋਨ ਲਏ ਹੋਏ ਸੀ, ਉਹਨਾਂ ਨੂੰ ਮੁੱਢੋਂ ਸਿੱਧੋ ਉਹਨਾਂ ਨੇ ਮਾਫ ਕਰ ਦਿੱਤਾ ਹੋਇਆ। ਸਭ ਤੋਂ ਵੱਡੀ ਗੱਲ, ਅਸੀਂ ਖੇਡ ਦੇ ਮੈਦਾਨ ਦੇ ਵਿੱਚ ਖੜੇ, ਮੈਂ ਅੱਜ ਸਿਰਫ ਖੇਡਾਂ ਦੀ ਗੱਲ ਕਰੂੰਗੀ। ਤੁਸੀਂ ਪਿਛਲੇ ਤਿੰਨ ਸਾਲ ਤੋਂ ਦੇਖ ਰਹੇ ਹੋ ਕਿ ਖੇਡਾਂ ਨੂੰ ਕਿਵੇਂ ਪ੍ਰਮੋਟ ਕੀਤਾ ਜਾਂਦਾ ਹੈ। ਬੱਚਿਆਂ ਦੀ ਰੁਚੀ ਹੋਏਗੀ, ਜਿਹੋ ਜਿਹੇ ਉੱਥੇ ਪਲੇਅਰ ਹੋਣਗੇ, ਜਿਹੜੀ ਖੇਡ ਖੇਡਣਾ ਚਾਹੁਣਗੇ, ਉਹਨੂੰ ਪਹਿਲ ਦੇ ਆਧਾਰ ਤੇ ਲੈ ਕੇ ਉੱਥੇ ਗਰਾਊਂਡਾਂ ਬਣਨਗੀਆਂ ਔਰ ਪੂਰੇ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਵਧੀਆ ਜਿਮ ਜਿਹੜੇ ਬੱਚਿਆਂ ਦੀ ਹੈਲਥ ਵਾਸਤੇ। ਤੁਸੀਂ ਦੇਖੋਗੇ ਕਿ ਪਹਿਲੀ ਵਾਰੀ ਹੋਇਆ ਕਿ ਨੌਜਵਾਨਾਂ ਨੂੰ ਇੰਨਾ ਵਧੀਆ ਤਰੀਕੇ ਦੇ ਨਾਲ ਸਰਕਾਰ ਜਿਹੜੀ ਹੈ ਉਹਨਾਂ ਬਾਰੇ ਸੋਚ ਰਹੀ, ਨਹੀਂ ਤਾਂ ਨੌਜਵਾਨਾਂ ਨੂੰ ਕੰਸੀਡਰ ਨਹੀਂ ਸੀ ਕੀਤਾ ਜਾਂਦਾ ਕਦੀ ਵੀ। ਬੱਚਾ ਸਾਢੇ ਨੌ ਸੌ ਕਰੋੜ ਰੁਪਈਆ ਸਿਰਫ ਤੇ ਸਿਰਫ ਨੌਜਵਾਨਾਂ ਵਾਸਤੇ, ਖੇਡਾਂ ਵਾਸਤੇ, ਗਰਾਊਂਡਾਂ ਵਾਸਤੇ ਔਰ ਬੱਚਿਆਂ ਦੀ ਸਕਾਲਰਸ਼ਿਪ ਵਾਸਤੇ ਰੱਖੇ ਗਏ ਆ। ਇਹ ਇਤਿਹਾਸਕ ਕੰਮ ਆ। ਪਿਛਲੇ ਦਸ ਸਾਲਾਂ ਦੇ ਵਿੱਚ ਜੇ ਅਸੀਂ ਜੋੜ ਲਾ ਲਈਏ, ਖੇਡਾਂ ਵਾਸਤੇ ਇੰਨਾ ਪੈਸਾ ਕਿਸੇ ਵੀ ਸਰਕਾਰ ਨੇ ਨਹੀਂ ਰੱਖਿਆ ਸੀ। ਇਹ ਪਹਿਲੀ ਵਾਰੀ ਹੋਇਆ, ਇਤਿਹਾਸਕ ਗੱਲ, ਕਿਉਂਕਿ ਮੈਂ ਖੇਡ ਦੇ ਮੈਦਾਨ ਵਿੱਚ ਖੜੀ ਹਾਂ, ਇਸ ਕਰਕੇ ਮੇਰੀ ਇਹ ਗੱਲ ਕਰਨੀ ਲਾਜ਼ਮੀ ਹੈ। ਜੇ ਨਗਰ ਦੀ ਡਿਵੈਲਪਮੈਂਟ ਉਹ ਵੀ ਹਰ ਵੇਲੇ, ਹਰ ਵਕਤ ਸਮੇਂ ਦੇ ਨਾਲ ਮੁਹੱਈਆ ਕਰਾਈਆਂ ਜਾਣਗੀਆਂ। ਔਰ ਜਿਹੜੇ ਸਾਨੂੰ ਪੰਜ ਕਰੋੜ ਦੇ ਬਜਟ ਮਿਲਿਆ, ਉਹਦੇ ਵਿੱਚ ਇੱਕ ਕਰੋੜ ਰੁਪਈਆ ਖਾਸ ਤੌਰ ਤੇ ਪਿੰਡਾਂ ਦੇ ਵਿੱਚ ਲਾਈਟਾਂ ਲਾਉਣ ਵਾਸਤੇ ਅਸੀਂ ਰਾਖਵਾਂ ਰਖਵਾਇਆ ਹੋਇਆ। ਸਮਝ ਨਹੀਂ ਆਉਂਦੀ ਕਿੱਧਰ ਦੀ ਘੇਰਾ ਪਾਈਏ। ਔਰ ਅੱਜ ਉਹਨਾਂ ਨੇ ਬਲਵੰਤ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਵਪਾਰੀ ਦੱਸਿਆ। ਜਿਹੜਾ ਐਲਓਪੀ ਹੈ ਨਾ ਪ੍ਰਤਾਪ ਸਿੰਘ ਬਾਜਵਾ, ਉਹ ਕਹਿੰਦਾ ਵਪਾਰੀ ਆ ਇਹ, ਇਹਦਾ ਨਾਂ ਨਾ ਲਓ। ਜਿਹੜੇ ਸੀਚੇਵਾਲ ਮਾਡਲ ਜਿਹੜੇ ਆ, ਉਹਨੂੰ ਬਾਹਰਲੀਆਂ ਸਟੇਟਾਂ ਨੇ ਅਡਾਪਟ ਕੀਤਾ, ਉਹਨੂੰ ਵਪਾਰੀ ਦੱਸਿਆ। ਜਿਹੜੇ ਬਾਬੇ ਜੀ ਦੀ ਬੇੜੀ ਦੇ ਵਿੱਚ ਸਾਨੂੰ ਇਸ਼ਨਾਨ ਕਰਨ ਯੋਗ ਬਣਾਇਆ, ਨਗਰ ਦਾ ਨਾਮ ਹੈ ਜਿੱਥੇ ਬਾਬਾ ਜੀ ਨੇ ਜਨਮ ਲਿਆ। ਪ੍ਰਤਾਪ ਸਿੰਘ ਬਾਜਵਾ ਸ਼ਾਇਦ ਭੁੱਲਦੇ ਆ, ਉਹ ਕਹਿੰਦੇ ਜੀ ਤੁਸੀਂ ਸੀਚੇਵਾਲ ਨੂੰ ਪ੍ਰਮੋਟ ਕਰ ਰਹੇ ਹੋ। ਕੀ ਗੱਲ, ਪੰਜਾਬ ਦਾ ਇੱਕ ਪਿੰਡ ਜੇ ਮੋਹਰੀ ਹੋ ਨਿਬੜਿਆ ਪੂਰੇ ਪੰਜਾਬ ਦੇ ਵਿੱਚ, ਉਹਨੂੰ ਪ੍ਰਮੋਟ ਕਰਨਾ ਕੋਈ ਮਾੜੀ ਗੱਲ ਨਹੀਂ। ਅੱਗੋਂ ਤੋਂ ਕਿਸੇ ਪਿੰਡ ਦੇ ਵਿੱਚ ਹੋਰ ਵਧੀਆ ਕੰਮ ਹੋਏਗਾ ਤਾਂ ਅਸੀਂ ਉਹਨੂੰ ਵੀ ਏਦਾਂ ਹੀ ਪ੍ਰਮੋਟ ਕਰਾਂਗੇ। ਇੱਕ ਵਾਰ ਫੇਰ ਤੋਂ ਸਾਰੇ ਨਗਰ ਨੂੰ, ਪੂਰੇ ਹਲਕੇ ਨੂੰ ਔਰ ਮੇਰੀ ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਬਲਾਕ ਪ੍ਰਧਾਨ ਤੇ ਹੋਰ ਸਾਰੇ ਇੱਥੇ ਪਹੁੰਚੇ ਹੋਏ ਨੇ, ਸਭ ਨੂੰ ਮੇਰੇ ਵੱਲੋਂ ਬਹੁਤ ਜੀ ਆਇਆਂ ਤੇ ਬਹੁਤ ਬਹੁਤ ਮੁਬਾਰਕਾਂ ਜੀ। ਨਗਰ ਨੇ ਆਪਣੀਆਂ ਕੁਝ ਮੰਗਾਂ ਮੈਨੂੰ ਦਿੱਤੀਆਂ, ਮੈਂ ਇਹਨਾਂ ਕਮੀ ਨਹੀਂ ਹੈ, ਸਿਰਫ ਤੁਸੀਂ ਤਕੜੇ ਹੋ ਕੇ ਕੰਮ ਕਰਵਾ ਲਓ, ਤੁਹਾਡੇ ਜਨੂੰਨ ਦੀ ਜ਼ਰੂਰਤ ਹੈ, ਜਿਵੇਂ ਮੈਂ ਜਨੂੰਨ ਦੇ ਨਾਲ।
ਦੋ ਸਟਾਰ ਜਾਫੀਆਂ ਵੱਲੋਂ ਇੱਕ ਹਜ਼ਾਰ ਕਰਤਾ।
ਇੱਕ ਹਜ਼ਾਰ ਪੰਜ ਸੌ ਜੀਤੇ ਗੱਲ ਦਾ ਪਾ ਦੇ, ਪਰ ਪਰ ਕਰੀਏ ਕੀ?
ਛੋਟੇ ਬਾਈ ਕਹਿਣੇ ਵੀ ਅੱਧੋ ਅੱਧ ਕਰ ਲਾਂਗੇ, ਛੱਡ ਦੇ।
ਅੱਧੋ ਅੱਧ ਕਰ ਲਾਂਗੇ, ਕਿੱਥੇ ਛੱਡਦਾ? ਆ ਚੱਕ, ਆ ਚੱਕ ਜੀਤ ਦੂਜਾ ਰਹਿਣਾ ਕੱਖ ਨਹੀਂ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਕਬੱਡੀ 'ਚ ਸਭ ਕੁਝ ਜਾਇਜ਼ ਹੈ, ਜੱਗ ਤੇ ਪਿਆਰ ਆਹ ਸਭ ਕੁਝ ਜਾਇਜ਼ ਹੁੰਦਾ। ਅਗਲੇ ਮੈਚ ਦੀਆਂ ਟੀਮਾਂ ਚੱਲ ਮੰਨਿਆ, ਦਿਲ ਤਾਂ ਖੁਸ਼ ਹੁੰਦਾ ਨੇ, ਹੌਲੀ ਹੌਲੀ ਬਣ ਜਾਊਗਾ ਵੱਡਾ ਮੱਲ। ਕਿਹੜੀ ਗੱਲ ਹੈ, ਮਾੜਾ ਖੇਡ ਕੇ ਖਿਡਾਰੀ ਹੁੰਦਾ ਤਗੜਾ ਤੇ ਤਗੜਾ ਨਹੀਂ ਸਿੱਧਾ ਕੋਈ ਬਣ ਸਕਦਾ। ਰਾਤੋਂ ਰਾਤ ਜਿਹੜਾ ਬਣ ਨੂੰ ਫਿਰੇ ਸਟਾਰ, ਉਹ ਬੰਦਾ ਰਹਿੰਦਾ ਨਹੀਂ ਕਿਸੇ ਕੰਮ ਦਾ। ਤੇ ਲੀਲਾ ਵਾਲਾ ਮੋਹਣਾ ਗੱਲਾਂ ਸਾਰੇ। ਇਧਰਲੇ ਬੰਨੇ ਚੋਟੀ ਦਾ ਮੈਚ, ਕਿ ਡਿੱਗਿਆਂ ਦਾ ਸਦਾ ਹੱਥ ਫੜੀਏ, ਕਦੇ ਪੈਰ ਉਹਨਾਂ ਤੇ ਧਰੀਏ ਨਾ। ਮੈਂ ਕਦੇ ਨਹੀਂ ਡਿੱਗਿਆ ਜ਼ਿੰਦਗੀ ਵਿੱਚ, ਇਸ ਗੱਲ ਦਾ ਦਾਅਵਾ ਕਰੀਏ ਨਾ। ਡਿੱਗ ਡਿੱਗ ਕੇ ਉੱਠਣਾ ਆ ਜਾਵੇ, ਕਿਤੇ ਡਿੱਗਣ ਕੋਲੋਂ ਡਰੀਏ ਨਾ। ਸਾਰੇ ਡਿੱਗ ਡਿੱਗ ਕੇ ਸਵਾਰ ਹੁੰਦੇ ਆ। ਦਿਲਸ਼ਾਦ ਹੈਪੀ ਦੀ ਰੇਡ ਤੇ ਕਰ ਸੋਹਣਿਆ ਗੱਲ।
ਲਓ ਸਾਹਮਣੇ ਹੈਪੀ ਕਬੱਡੀ ਪਾ ਕੇ ਤਗੜਾ ਨੰਬਰ।
ਮੰਨ ਲੈ, ਜੇ ਕੋਸ਼ਰ ਸਾਹਿਬ ਹੁੰਦੇ, ਉਹਨਾਂ ਨੇ ਕਹਿਣਾ ਸੀ, ਕੀ ਕਰਾਂ ਕਰਤਾਰੋ, ਗੱਡੀ ਛੇ ਸਿਲੰਡਰ ਦੀ, ਇਹਦਾ ਇੰਜਣ ਛੇ ਸਿਲੰਡਰ ਦਾ ਹੈ। ਜੱਫੇ ਪਾਉਣ ਲੱਗੇ ਪਰ ਦਬਨਾ ਹੈ ਨਹੀਂ ਇਹਨੇ ਅੰਦਰ। ਆਹ ਤਲਵਣ ਮਲਦੀ ਨੇ ਕਹਿੰਦੇ ਖੇਡ ਕਬੱਡੀ। ਆਹ ਵੱਖਰਾ ਨਜ਼ਾਰਾ, ਇੱਕ ਪਾਸੇ ਜੱਜ ਤਲਵਣ, ਇੱਕ ਪਾਸੇ ਨਾਨਕ। ਆਹ ਧਰਤੀ ਖਾਨਪੁਰ ਢੱਡੇ ਦੀ ਹੈ ਮੇਰੇ ਮਿੱਤਰੋ। ਲੱਗਦਾ ਹੋਇਆ ਜ਼ੋਰ। ਆਹ ਨਹੀਂ ਰੀਸਾਂ ਦੇ ਨੰਬਰ। ਇਧਰ ਵੀਰ ਨੇ ਸਾਡੇ ਜਿੰਦਰ ਵਰਕ, ਸੋਨਾ ਹੋਠੀਆਂ, ਬਾਊ ਖੈਰਾ, ਰਿੱਕੀ ਦਿਆਲ ਤੇ ਸਾਡਾ ਮੰਗੀ ਟਵਾਣਾ ਵੀਰਾਂ ਦਾ ਵੱਡੇ ਪੱਧਰ।
ਇੱਕ ਵਾਰੀ ਵਿਜੇ ਦੇ ਲਈ, ਵਿਜੇ ਆ ਗਿਆ।
ਫੇਰ ਆ ਗਿਆ ਵਿਜੇ, ਫੇਰ ਆ ਗਿਆ। ਹੌਸਲਾ ਵੇਖੋ, ਜਦੋਂ ਮੰਨੇ ਨੇ ਹੌਸਲਾ ਦੇ ਕੇ ਤੋਰਿਆ ਹੋਵੇ, ਜਦੋਂ ਸਨੀ ਸਾਡੇ ਭਰਾ ਨੇ ਹੌਸਲਾ ਦੇ ਕੇ, ਉਹੀ ਫੇਰ ਕਦੋਂ ਦਾ ਮੈਂ ਕਰੀ ਜਾਂਦਾ ਕੁੱਕੜੂ ਕੁੜੂ, ਢਹਿ ਗਿਆ ਉਹ ਖੁੱਡਾ ਜਿੱਥੇ ਰਹਿੰਦਾ ਸੀ ਤੂੰ।
ਧਰਤੀ ਦਾ ਨੌਜਵਾਨ ਗੱਭਰੂ ਚਾਰ ਨੇ, ਚਾਰੋਂ ਤਿਆਰ ਨੇ। ਵਿਜੇ ਇੱਥੇ ਹੀ ਮੁੜ ਜਾ, ਕੋਈ ਗੱਲ ਨਹੀਂ, ਪਾਈ ਚੱਲ। ਮੰਨਾ ਕਹਿੰਦਾ ਬਹੁਤ ਫਰਕ ਹੈ। ਬੱਲ ਨਾਲ ਵਾਲਾ ਗਗਨ, ਗਗਨ ਤੇ ਆ ਭੋਲੇ ਕੇ ਵਾਲਾ ਸੁਖਮਨ, ਦੋਨੋਂ ਖਿਡਾਰੀਆਂ ਦੇ ਦਰਮਿਆਨ ਟੱਕਰ, ਟੱਕਰ ਤੇ ਨੰਬਰ, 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 ਤਾੜੀ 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 ਤਾੜੀ।
ਨੰਬਰ ਬੜੇ ਲੇਟ ਚੱਲੇ ਆ ਮੈਚ, ਉਹਨੂੰ ਦੋਵੇਂ ਜਿਹੜੇ ਸੈਮੀ ਮੈਚ ਹੋ ਜਾਣੇ ਚਾਹੀਦੇ ਸੀਗੇ। ਜਿਸ ਹਿਸਾਬ ਨਾਲ ਛੇ ਟੀਮਾਂ ਨੇ, ਆਓ ਰਲ ਮਿਲ ਕੇ ਆਪਾਂ ਸਾਥ ਦਈਏ। ਸਰੀ ਕਾਲੇ ਸੰਘਿਆ ਵਾਲਾ ਭਰਾ ਸਾਡਾ ਖੇਡ ਕਬੱਡੀ ਦਾ ਮਾਣ ਹੈ। ਆਹ ਸੀਜ਼ਨ ਦੇ ਵਿੱਚ ਕਹਿੰਦੇ ਮੁੰਡੇ ਨੇ ਰਿਕਾਰਡ ਤੋੜਤੇ ਫੜ ਕੇ, ਇੰਗਲੈਂਡ ਰਿਕਾਰਡ ਟੁੱਟੇ ਆ। ਆਓ ਚੋਟੀ ਦਾ ਮੈਚ ਚੱਲਦਾ ਹੈ। ਇੱਕ ਪਾਸੇ ਕਹਿੰਦੇ ਤੇਈ ਨੰਬਰ।